ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਕਣਕ ਦੇ ਸੀਜ਼ਨ ਤੋਂ ਬਾਅਦ ਆਉਣ ਵਾਲਾ ਸਾਉਣੀ ਦਾ ਸੀਜ਼ਨ ਤੇ ਸਾਉਣੀ ਦੇ ਸੀਜ਼ਨ ਦੀ ਮੁੱਖ ਫਸਲ ਝੋਨਾ। ਸੋ ਪੰਜਾਬ ਸਰਕਾਰ ਵੱਲੋਂ ਇੱਕ ਵੈਰਾਈਟੀ ਬੈਨ ਹੋਣ ਦੇ ਕਾਰਨ ਕਿਸਾਨਾਂ ਦੇ ਮੁੱਖ ਸਵਾਲ ਕਿ ਪੂਸਾ ਵੈਰਾਈਟੀ ਬੈਨ ਹੋਣ ਤੋਂ ਬਾਅਦ ਇਹਦੇ ਜਿੰਨਾ ਝਾੜ ਦੇਣ ਵਾਲੀ ਕਿਹੜੀ ਕਿਸਮ ਦੀ ਜਿਹੜੀ ਹੈ ਬਿਜਾਂਦ ਕੀਤੀ ਜਾਵੇ। ਸੋ ਇਸੇ ਸਵਾਲ ਤੇ ਅੱਜ ਦੀ ਵੀਡੀਓ ਗੱਲ ਕਰਦੇ ਹਾਂ ਵਿਸਤਾਰ ਨਾਲ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ, ਸਕਿੱਪ ਕੀਤੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਸਕਿੱਪ ਹੋ ਜਾਂਦੀਆਂ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਜੋ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਪੂਸੇ ਵੈਰਾਈਟੀ ਜਿੰਨਾ ਝਾੜ ਦੇਣ ਵਾਲੀਆਂ ਦੋ ਮੁੱਖ ਕਿਸਮਾਂ। ਸੋ ਜੇਕਰ ਪਿਛਲੇ ਸਾਲਾਂ ਦੇ ਮੁਕਾਬਲੇ ਦੇਖਿਆ ਜਾਵੇ, ਦੋ ਵੈਰਾਈਟੀਆਂ ਦੀ ਕਾਫੀ ਚਰਚਾ ਰਹੀ ਆ, PR 126 ਤੇ PR 131 variety. ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਘੋਸ਼ਿਤ ਕੀਤੀਆਂ ਹੋਈਆਂ ਇਹ ਦੋ ਕਿਸਮਾਂ ਪਿਛਲੇ ਸਮੇਂ ਦੇ ਵਿੱਚ ਕਾਫੀ ਚੰਗਾ ਨਾਮ ਕਮਾ ਗਈਆਂ ਨੇ। ਸੋ ਇਹਨਾਂ ਦੋਵਾਂ ਵੈਰਾਈਟੀਆਂ ਦੀ ਆਪਾਂ ਵਿਆਖਿਆ ਕਰਾਂਗੇ, ਕਿੰਨਾ ਸਮਾਂ ਲੈਂਦੀ ਆ, ਕਿਹੜੀ ਸਮੇਂ ਤੇ ਇਹਦੀ ਬਜਾਂਦ ਪਨੀਰੀ ਦੀ ਕਰਨੀ ਆ, ਕਿਹੜੇ ਸਮੇਂ ਤੇ ਲਵਾਈ ਕਰਨੀ ਆ, ਕਿੰਨਾ ਔਸਤਨ ਝਾੜ ਰਿਹਾ ਪਿਛਲੇ ਸਾਲਾਂ ਦੇ ਵਿੱਚ ਅਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਹ ਟਾਕਰਾ ਕਰਦੀਆਂ ਵੈਰਾਈਟੀਆਂ। ਸੋ ਜ਼ਿਆਦਾ ਸਮਾਂ ਨਹੀਂ ਖਰਾਬ ਕਰਨਾ, ਸਿੱਧੀ ਐਨ ਮੁੱਦੇ ਦੀ ਗੱਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ PR 131 variety. ਉੱਨਤ ਕਿਸਮਾਂ ਦੇ ਵਿੱਚੋਂ ਸਭ ਤੋਂ ਪਹਿਲੀ ਕਿਸਮ PR 131 variety, ਜੋ ਕਿ ਆਰਜੀ ਤੌਰ ਤੇ 2022 ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਘੋਸ਼ਿਤ ਕੀਤੀ ਗਈ ਹੈ ਵੈਰਾਈਟੀ। ਸੋ ਇਹ ਇੱਕ ਦਰਮਿਆਨੇ ਸਮੇਂ ਦੇ ਵਿੱਚ ਪੱਕਣ ਵਾਲੀ ਵੈਰਾਈਟੀ ਹੈ। ਸਭ ਤੋਂ ਖਾਸੀਅਤ ਕੀ, ਪੂਸੇ ਵੈਰਾਈਟੀ ਜਿੰਨਾ ਸਮਾਂ ਇਹ ਕਿਸਮ ਨਹੀਂ ਲੈਂਦੀ ਅਤੇ ਨਾ ਡਿੱਗਣ ਵਾਲੀ ਕਿਸਮ। ਇਸ ਦਾ ਔਸਤਨ ਕੱਦ ਜਿਹੜਾ 111 ਸੈਂਟੀਮੀਟਰ। ਇਹ ਜਿਹੜਾ ਔਸਤਨ ਕੱਦ ਆ ਜ਼ਮੀਨਾਂ ਦੇ ਮੁਤਾਬਕ ਆ, ਕਿਸੇ ਜ਼ਮੀਨਾਂ ਦੇ ਵਿੱਚ ਕੱਦ 1-2 ਸੈਂਟੀਮੀਟਰ ਜ਼ਿਆਦਾ ਵੀ ਹੋ ਸਕਦਾ ਹੈ ਤੇ ਕੁਝ ਕੁ ਜ਼ਮੀਨਾਂ ਦੇ ਵਿੱਚ 1-2 ਸੈਂਟੀਮੀਟਰ ਕੱਦ ਘੱਟ ਵੀ ਹੋ ਸਕਦਾ ਹੈ। ਜੇਕਰ ਇਹਦੇ time period ਦੀ ਗੱਲ ਕਰੀ ਜਾਵੇ ਤਾਂ 25 ਦਿਨ ਦੀ ਜੇਕਰ ਆਪਾਂ ਇਸ ਦੀ ਪਨੀਰੀ ਲਗਾਉਂਦੇ ਹਾਂ, ਸੋ ਲਵਾਈ ਤੋਂ ਬਾਅਦ ਲਗਭਗ 110 ਦਿਨ ਦੇ ਵਿੱਚ ਪੱਕਣ ਵਾਲੀ ਇਹ ਕਿਸਮ ਆ। ਤੇ ਜੇਕਰ ਇਹਦਾ ਟੋਟਲ ਸਮਾਂ ਦੇਖਿਆ ਜਾਵੇ ਤਾਂ 135 ਤੋਂ ਲੈ ਕੇ 140 ਦਿਨ ਦੇ ਵਿੱਚ ਇਹ ਪੱਕਣ ਵਾਲੀ ਕਿਸਮ ਆ। ਇਹ ਕਿਸਮ ਦੇ ਜਿਹੜੇ ਚੌਲ ਆ ਪਤਲੇ, ਚਮਕਦਾਰ ਅਤੇ ਲੰਮੇ ਹੁੰਦੇ ਆ। ਇਸ ਵਿੱਚ ਕੁੱਲ ਸਾਬਤ ਚੌਲ ਦੀ ਮਾਤਰਾ ਪਾਈ ਜਾਂਦੀ ਹੈ, ਯਾਨੀ ਕਿ ਟੋਟਾ ਵੀ ਇਸ ਵੈਰਾਈਟੀ ਦੇ ਵਿੱਚ ਕਾਫੀ ਘੱਟ ਆਉਂਦਾ ਹੈ।
ਸੋ ਸਭ ਤੋਂ ਖਾਸੀਅਤ ਜਿਹੜੀ ਇਹ ਵੈਰਾਈਟੀ ਦੀ, ਇਹ ਕਿਸਮ ਪੰਜਾਬ ਦੇ ਵਿੱਚ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਪਾਈਆਂ ਜਾਂਦੀਆਂ 10 ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ, ਉਹਨਾਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਆ। ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਫੰਗਸ ਦੀਆਂ ਬਿਮਾਰੀਆਂ ਆਪਣੇ ਝੋਨੇ ਦੀ ਵੈਰਾਈਟੀ ਨੂੰ ਆਉਂਦੀਆਂ ਜਾਂ ਝੋਨੇ ਦੀ ਫਸਲ ਨੂੰ ਆਉਂਦੀਆਂ, ਉਹਨਾਂ ਸਾਰੀਆਂ ਬਿਮਾਰੀਆਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਵੈਰਾਈਟੀ। ਅਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਇਹਦਾ ਔਸਤਨ ਝਾੜ। ਸੋ ਪਿਛਲੇ ਸਾਲਾਂ ਦੇ ਵਿੱਚ ਕਾਫੀ ਚੰਗਾ ਝਾੜ ਲਿਆ ਹੈ ਕਿਸਾਨਾਂ ਨੇ ਇਸ ਵੈਰਾਈਟੀ ਤੋਂ। ਜੇਕਰ ਇਸ ਦੇ ਆਲ ਓਵਰ ਗੱਲ ਕੀਤੀ ਜਾਵੇ ਤਾਂ 31 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਇਹਦਾ ਝਾੜ ਦੱਸਿਆ ਗਿਆ ਹੈ। ਸੋ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਨੇ 35, 36, 37 ਕੁਇੰਟਲ ਤੱਕ ਵੀ ਜਿਹੜਾ ਇਹਦਾ ਝਾੜ ਆ ਇਸ ਵੈਰਾਈਟੀ ਤੋਂ ਲਿਆ, ਯਾਨੀ ਕਿ 38 ਕੁਇੰਟਲ ਤੱਕ, 37 ਕੁਇੰਟਲ ਤੱਕ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ ਇਹ ਵੈਰਾਈਟੀ। ਸੋ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਨਾਲ ਕਿਤੇ 1-2 ਮਣ ਝਾੜ ਵੱਧ ਵੀ ਸਕਦਾ ਹੈ, ਕਿਤੇ 1-2 ਮਣ ਝਾੜ ਘੱਟ ਵੀ ਸਕਦਾ ਹੈ। ਸੋ ਦੋਸਤੋ, ਜੇ ਗੱਲ ਕਰੀਏ ਟਰਾਂਸਪਲਾਂਟ ਦੇ ਸਮੇਂ ਦੀ, ਸੋ ਟਰਾਂਸਪਲਾਂਟ ਆਪਾਂ ਜਿਹੜਾ ਇਹਦਾ ਕਰਨਾ ਹੈ ਉਹ 20 ਜੂਨ ਤੋਂ ਲੈ ਕੇ 25 ਜਾਂ 26 ਤਰੀਕ ਤੱਕ ਆਪਾਂ ਜਿਹੜੀ ਇਹਦੀ ਟਰਾਂਸਪਲਾਂਟਿੰਗ ਕਰਨੀ ਆ। ਸੋ ਕੋਸ਼ਿਸ਼ ਕਰੋ ਕਿ 25 ਤੋਂ ਲੈ ਕੇ 26-27 ਦਿਨ ਦੀ ਪਨੀਰੀ ਹੋਵੇ ਅਤੇ 20 ਤਰੀਕ ਤੋਂ ਲੈ ਕੇ 25 ਤਰੀਕ ਦੇ ਵਿੱਚ ਵਿੱਚ ਇਹਦੀ ਜਿਹੜੀ ਲਵਾਈ ਆ ਉਹ ਮੁਕੰਮਲ ਹੋ ਜਾਵੇ। ਸੋ ਦੋਸਤੋ, ਇਹ ਤਾਂ ਸੀ PR 131 variety. ਹੁਣ ਗੱਲ ਕਰਦੇ ਹਾਂ PR 126 variety ਦੀ। PR 126 variety ਜੋ ਕਿ 2017 ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਂਚ ਕੀਤੀ ਗਈ ਕਿਸਮ, ਇਸ ਦੀ ਔਸਤਨ ਉਚਾਈ 102 ਸੈਂਟੀਮੀਟਰ ਹੈ, ਯਾਨੀ ਕਿ PR 131 ਦੇ ਮੁਕਾਬਲੇ ਇਸ ਦੀ ਜਿਹੜੀ ਉਚਾਈ ਆ ਉਹ ਘੱਟ ਆ। ਇਹ ਕਿਸਮ ਦੀ ਇੱਕ ਇਹ ਖਾਸੀਅਤ ਆ ਕਿ ਇਹ ਥੋੜ੍ਹੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਝਾੜ ਦੇਣ ਵਾਲੀ ਕਿਸਮ ਹੈ। ਅਤੇ ਇਸ ਦੀ ਉਮਰ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਲਵਾਈ ਤੋਂ ਬਾਅਦ ਲਗਭਗ 90 ਤੋਂ ਲੈ ਕੇ 95 ਦਿਨਾਂ ਦੇ ਵਿੱਚ ਜਿਹੜੀ ਪੱਕਣ ਵਾਲੀ ਫਸਲ ਆ। ਸੋ ਇਸ ਦੇ ਚੌਲ ਪਤਲੇ, ਲੰਮੇ ਅਤੇ ਚਮਕਦਾਰ ਹੁੰਦੇ ਆ ਅਤੇ ਇਹ ਕਿਸਮ ਝੁਲਸ ਰੋਗ ਦੇ ਜੀਵਾਣੂਆਂ ਦੀਆਂ 10 ਦੇ ਵਿੱਚੋਂ 7 ਕਿਸਮਾਂ ਦਾ ਟਾਕਰਾ ਕਰਦੀ ਆ, ਯਾਨੀ ਕਿ PR 131 variety 10 ਤਰ੍ਹਾਂ ਦੇ ਜੀਵਾਣੂਆਂ ਦਾ ਟਾਕਰਾ ਕਰਦੀ ਆ ਅਤੇ ਇਹ ਉਸ ਦੇ ਮੁਕਾਬਲੇ 7 ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਦਾ ਟਾਕਰਾ ਕਰਦੀ ਆ। ਅਤੇ ਇਹ ਵੈਰਾਈਟੀ ਦੀ ਜਿਹੜੀ ਖਾਸੀਅਤ ਆ ਕਿ ਇਹ ਇੰਨੇ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਔਸਤਨ ਝਾੜ ਇਹਦਾ ਪਾਇਆ ਗਿਆ ਹੈ ਉਹ 30 ਤੋਂ ਲੈ ਕੇ 32 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੱਸਿਆ ਗਿਆ ਹੈ। ਪਰ ਇਸ ਦਾ ਜੇਕਰ ਕਿਸਾਨਾਂ ਦਾ ਰਿਵਿਊ ਵੇਖਿਆ ਜਾਵੇ ਤਾਂ ਕਿਸਾਨਾਂ ਨੇ ਇਸ ਤੋਂ ਝਾੜ ਜਿਹੜਾ ਵਾ 35 ਤੋਂ ਲੈ ਕੇ 36, 37 ਕੁਇੰਟਲ ਤੱਕ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਲਿਆ ਗਿਆ ਹੈ। ਸੋ ਇਸ ਕਿਸਮ ਦਾ ਵੈਸੇ ਤਾਂ ਕਿਸਾਨਾਂ ਨੂੰ, ਹਰ ਇੱਕ ਕਿਸਾਨ ਨੂੰ ਇਸ ਗੱਲ ਦਾ ਪਤਾ ਹੈ, ਸੋ ਮੈਂ ਫਿਰ ਵੀ ਮੇਰਾ ਦੱਸਣ ਦਾ ਫਰਜ਼ ਹੈ ਕਿ ਇਹ ਕਿਸਮ ਦੀ ਟਰਾਂਸਪਲਾਂਟ ਕਰਦੇ ਸਮੇਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਸ ਦੀ ਪਨੀਰੀ 25 ਦਿਨ ਤੋਂ ਜ਼ਿਆਦਾ ਨਹੀਂ ਕਰਨੀ ਗੀ। ਸੋ 20 ਤੋਂ ਲੈ ਕੇ 25 ਦਿਨ ਦੀ ਪਨੀਰੀ, ਜਾਣੀ ਕਿ ਛੋਟੀ ਉਮਰ ਦੀ ਪਨੀਰੀ ਇਸ ਦੀ ਲਗਾਉਣੀ ਆ, ਜੇਕਰ ਚੰਗਾ ਝਾੜ ਲੈਣਾ। ਸੋ ਜਿਵੇਂ ਇਹਦੇ ਪੱਕਣ ਦੇ ਦਿਨ ਥੋੜ੍ਹੇ ਆ, ਯਾਨੀ ਕਿ 90 ਤੋਂ 95 ਦਿਨ ਦੇ ਵਿੱਚ ਪੱਕਣ ਵਾਲੀ ਫਸਲ ਆ, ਸੋ ਉਸੇ ਤਰ੍ਹਾਂ 20 ਤੋਂ ਲੈ ਕੇ 25 ਦਿਨ ਦੀ ਇਹਦੀ ਆਪਾਂ ਜਿਹੜੀ ਪਨੀਰੀ ਆ ਉਹ ਤਿਆਰ ਕਰਨੀ ਆ। ਸੋ ਪਨੀਰੀ 20 ਤੋਂ 25 ਦਿਨ ਦੇ ਲਈ ਤਿਆਰ ਕਰਨ ਦੇ ਲਈ ਵੀ ਆਪਾਂ ਇੱਕ ਵੀਡੀਓ ਪਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਵੀਡੀਓ, 20 ਤੋਂ ਲੈ ਕੇ 25 ਦਿਨ ਦੇ ਵਿੱਚ ਬਹੁਤ ਸੋਹਣੀ ਪਨੀਰੀ ਤਿਆਰ ਹੋ ਜਾਊਗੀ। ਸੋ ਇਸ ਵੈਰਾਈਟੀ ਨੂੰ ਲੈ ਕੇ ਇੱਕ ਹੋਰ ਵੀ ਗੱਲ ਖਾਸ ਆ ਜੋ ਧਿਆਨ ਦੇ ਵਿੱਚ ਰੱਖਣ ਵਾਲੀ ਹੈ, ਟਰਾਂਸਪਲਾਂਟ ਦਾ ਸਮਾਂ। ਸੋ ਪਨੀਰੀ ਤਿਆਰ ਜਲਦੀ ਕਰਕੇ ਟਰਾਂਸਪਲਾਂਟਿੰਗ ਕਰਨ ਦਾ ਸਮਾਂ ਜਿਹੜਾ ਇਹਦਾ 15 ਜੁਲਾਈ ਤੋਂ ਲੈ ਕੇ 20 ਜੁਲਾਈ ਦੇ ਵਿੱਚ ਵਿੱਚ ਜਿਹੜੀ ਇਹਦੀ ਆਪਾਂ ਟਰਾਂਸਪਲਾਂਟਿੰਗ ਕਰਨੀ ਆ, ਯਾਨੀ ਕਿ ਲਵਾਈ ਦਾ ਸਮਾਂ ਜਿਹੜਾ 15 ਜੁਲਾਈ ਤੋਂ ਲੈ ਕੇ 20 ਜੁਲਾਈ ਤੱਕ। ਸੋ ਆਪਾਂ ਵੇਖਿਆ ਕਿ ਪਿਛਲੇ ਸਾਲਾਂ ਦੇ ਵਿੱਚ ਕੁਝ ਕਿਸਾਨਾਂ ਨੇ ਇਸ ਦੀ ਲਵਾਈ ਇਸ ਤੋਂ ਵੀ ਲੇਟ ਕੀਤੀ ਹੈ, ਯਾਨੀ ਕਿ ਅਗਸਤ ਦੇ ਪਹਿਲੇ ਹਫ਼ਤੇ ਤੱਕ ਇਸ ਦੀ ਬਿਜਾਈ ਕਰਦੇ ਰਹੇ ਆ ਵੈਰਾਈਟੀ ਦੀ। ਸੋ ਅੱਗੇ ਜਾ ਕੇ ਝਾੜ ਦੇ ਵਿੱਚ ਜਿਹੜੀ ਉਹਨੂੰ ਕਟੌਤੀ ਦਾ ਸਾਹਮਣਾ ਕਰਨਾ ਪਿਆ ਉਹਨਾਂ ਕਿਸਾਨਾਂ ਨੂੰ। ਸੋ ਇਸ ਕਰਕੇ ਇਸ ਦੀ ਬਿਜਾਈ ਜ਼ਿਆਦਾ ਲੇਟ ਵੀ ਨਾ ਕੀਤੀ ਜਾਵੇ ਤਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫਸਲ ਪੱਕਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਚੈਨਲ ਦੇ ਨਾਲ ਬਣੇ ਰਹਿਣਾ। ਅੱਗੇ ਇਸ ਵੈਰਾਈਟੀਆਂ ਨੂੰ ਲੈ ਕੇ ਜਾਂ ਮੱਕੀ ਦੀ ਵੈਰਾਈਟੀ ਨੂੰ ਲੈ ਕੇ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਇਸ ਚੈਨਲ ਤੇ ਤੁਹਾਨੂੰ ਮਿਲਦੀ ਰਹੇਗੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।